ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮਿਲਦੇ ਹਾਂ ਬਾਈ ਕਰਮ ਸਿੰਘ, ਪਿੰਡ ਚੰਦਭਾਨ, ਜ਼ਿਲ੍ਹਾ ਫਰੀਦਕੋਟ ਨੂੰ। ਇਹ ਬਾਈ ਨੇ ਛੇ ਸਾਲ ਹੋ ਗਏ ਝੋਨੇ 'ਚ ਪਦਾਨ ਪਾਉਣੀ ਤਾਂ ਦੂਰ ਦੀ ਗੱਲ, ਦਿਖਾਈ ਵੀ ਨਹੀਂ, ਤੇ ਨਾ ਹੀ ਇਹਨਾਂ ਨੇ ਕਲੋਰੋਪੈਰੀਫਾਸ ਦਾ ਕੋਈ ਇਸਤੇਮਾਲ ਕੀਤਾ ਪਿਛਲੇ ਛੇ ਵਰਿਆਂ ਤੋਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ ਬਾਈ, ਤੁਸੀਂ ਦੱਸੋ ਠੀਕ ਠਾਕ ਹੋ ਜੀ?
ਵਧੀਆ ਵਧੀਆ। ਕਿੰਨੇ ਏਕੜਾਂ ਦੀ ਆਪਾਂ ਖੇਤੀ ਕਰਦੇ ਹਾਂ?
ਆਪਾਂ ਇਹ ਪੌਣੇ ਕੁ ਛੇ ਕਿੱਲੇ ਦੇ ਲਗਭਗ ਵਾਹਣ ਹੈਗਾ ਆਪਣਾ, ਅਤੇ ਇਹਦੇ 'ਚ ਆਪਾਂ ਛੇ ਸਾਲ ਤੋਂ ਲ ਵੱਧ ਹੀ ਹੋ ਘੱਟ ਨਹੀਂ ਸਮਾਂ ਹੋਇਆ ਵੀ ਆਪਾਂ ਪਦਾਨ ਵਿੱਚ ਬਿਲਕੁਲ ਨਹੀਂ ਕਦੇ ਪਾਈ।
ਜੀ।
ਜਦੋਂ ਦਾ ਮੈਂ ਖੇਤੀ ਦੇ ਵਿੱਚ ਆਇਆ, ਪਹਿਲਾਂ ਪਾਪੇ ਵਰਗੇ ਕਰਦੇ ਪਹਿਲਾਂ ਜ਼ਰੂਰ ਪਾਉਂਦੇ ਹੁੰਦੇ ਸੀ, ਪਰ ਆਪਾਂ ਕੰਟਰੋਲ ਕਰ ਚੁੱਕੀ ਆ ਜੀ।
ਜੀ।
ਨਾ ਆਪਾਂ ਕਦੇ ਕਲੋਰੋ ਪਾਈ ਹੈ, ਨਾ ਕੋਈ ਲੈਮੜਾ ਵਗੈਰਾ ਥੱਲੇ ਆਪਾਂ ਜੜ੍ਹ ਤੋਂ ਤਾਂ ਕਦੇ ਪਾਈ ਨਹੀਂ ਵੀ ਉਹ ਕਹਿੰਦਾ ਸਿਉਂਕ ਪਏਗੀ, ਕੋਈ ਕਹਿੰਦਾ ਕੋਈ ਥੱਲੇ ਹੋਰ ਕੀੜਾ ਵੜ ਗਿਆ, ਕੋਈ ਕੁਛ ਸਮੱਸਿਆ ਆ ਗਈ, ਕਦੇ ਨਹੀਂ ਪਾਈ। ਜਿਹਦੇ ਕੋਈ ਦਿੱਕਤ ਵੀ ਹੋਵੇ ਆਪਾਂ ਦੂਜੇ ਆਈ ਪੀ ਐਲ ਦੇ ਆ ਜਾਂਦਾ ਆਪਣਾ ਆ ਗਿਆ ਨਮਾਟੋ ਫਰੀ, ਇਹ ਚੀਜ਼ਾਂ ਯੂਜ਼ ਕਰ ਲਈਦੀਆਂ, ਮਾਈਕੋ ਰਾਜਾ ਵਗੈਰਾ ਇਹ ਚੀਜ਼ ਯੂਜ਼ ਕਰਦੇ।
ਜੀ।
ਪਹਿਲੀ ਗੱਲ ਕਦੇ ਸਮੱਸਿਆ ਆਈ ਨਹੀਂ।
ਜੀ। ਤਾਂ ਬਾਈ ਜੀ, ਇਹ ਜਿਹੜੇ ਜ਼ਹਿਰ ਹੈ ਇਹ ਨਹੀਂ ਪਾਉਣੇ ਚਾਹੀਦੇ, ਇਹਦੀ ਸੋਚ ਕਿੱਥੋਂ ਆਈ ਹੈ, ਸਮਝ ਕਿਵੇਂ ਬਣੀ?
ਇਹ ਬਾਈ ਤੁਹਾਡੀਆਂ ਵੀਡੀਓ ਸੁਣਦੇ ਰਹਿੰਦੇ ਸੀ ਆਪਾਂ, ਮਤਲਬ YouTube 'ਤੇ ਕਹਿੰਦਾ ਤੁਹਾਡੇ ਪ੍ਰੋਗਰਾਮ ਦੇਖ ਕੇ ਆਪਣਾ ਰਿਸ਼ਤੇਦਾਰ ਸੀਗਾ ਬਾਈ ਸਾਡਾ ਪ੍ਰਾਹੁਣਾ ਜੀ ਬਠਿੰਡੇ ਤੋਂ, ਉਹਨਾਂ ਨੇ ਮੈਨੂੰ ਤੁਹਾਡਾ ਇੱਕ ਪਹਿਲਾ ਪ੍ਰੋਗਰਾਮ ਲਵਾਇਆ ਸੀਗਾ ਅਤੇ ਪਹਿਲਾ ਤੁਹਾਡਾ ਪ੍ਰੋਗਰਾਮ ਲਾ ਕੇ ਮੇਰੇ ਉੱਦਣ ਹੀ ਮਨ ਬਦਲ ਗਿਆ ਸੀ ਵੀ ਆਪਾਂ ਵੀ ਯਾਰ ਕੁਦਰਤੀ ਖੇਤੀ ਵਾਲੇ ਪਾਸੇ ਅੱਗੇ ਅਤੇ ਜ਼ਹਿਰਾਂ ਨੂੰ ਮੁਕਤ ਕਰੀਏ, ਜਿੰਨਾ ਹੋ ਸਕਦਾ ਆਪਾਂ ਕੰਟਰੋਲ ਵੱਧ ਤੋਂ ਵੱਧ ਕਰੀਏ। ਚਲੋ ਸਾਰਾ ਆਪਾਂ ਇੱਕ ਤਾਂ ਨਹੀਂ ਕਰ ਸਕਦੇ ਵੀ ਦਾਣੇਦਾਰ ਜ਼ਹਿਰਾਂ ਆਪਾਂ ਖਤਮ ਕਰ ਸਕਦੇ ਹਾਂ, ਕੀਟਨਾਸ਼ਕ ਆਪਾਂ ਬਹੁਤ ਹੱਦ ਤੱਕ ਖਤਮ ਕਰ ਸਕਦੇ ਹਾਂ ਆਪਾਂ ਚਾਹੀਏ ਤਾਂ ਆਪਣੇ ਹੱਥ ਵੱਸ ਹੀ ਹੈ ਇਹ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ।
ਜੀ ਜੀ। ਤਾਂ ਜਦੋਂ ਤੁਸੀਂ ਇਹ ਫੈਸਲਾ ਲਿਆ ਕਿ ਵੀ ਆਪਾਂ ਇਹ ਬੰਦ ਕਰਨੇ ਆ, ਤਾਂ ਘਰ ਦੇ ਵਿੱਚੋਂ ਪਿਤਾ ਜੀ ਵੱਲੋਂ, ਚਾਚਾ ਜੀ ਵੱਲੋਂ ਕੋਈ ਵਿਰੋਧ ਨਹੀਂ ਹੋਇਆ?
ਕੁਛ ਕੁ ਹੱਦ ਤੱਕ ਪਹਿਲਾਂ ਪਹਿਲਾਂ ਇਹ ਕਹਿੰਦੇ ਸੀ ਆਹ ਪਾ ਦਾਣ ਪਾ ਦਿਓ ਜਾਂ ਸਪਰੇਅ ਕਰ ਦਿਓ। ਇੱਕ ਦੋ ਸਾਲ 'ਚ ਕਹਿੰਦੇ ਵੀ ਮੈਂ ਨਹੀਂ ਕਰਨੀ, ਕੋਈ ਲੋੜ ਨਹੀਂ, jhona ਬਹਿ ਜੂਗਾ, ਐਂ ਹੋ ਜੂਗਾ, ਮੈਂ ਕੁਛ ਨਹੀਂ ਹੁੰਦਾ। ਘਰੇ ਆਪਾਂ ਕੰਟਰੋਲ ਰੱਖੀ ਕਰਕੇ ਤਾਂ ਉਹਦੇ ਨਾਲ ਕੋਈ ਸਮੱਸਿਆ ਹੁਣ ਆਪਾਂ ਨੂੰ ਹਟ ਗਈਆਂ ਸੀਗੀਆਂ ਅਤੇ ਮੁੜ ਕੇ ਉਦੋਂ ਬਾਅਦ ਕੋਈ ਹੁਣ ਕਰਨ ਨੂੰ ਹਟ ਗਏ, ਕੋਈ ਨਹੀਂ ਕੁਛ ਬੋਲਦਾ, ਬਸ ਆਪ ਹੀ ਕਰਨਾ ਜਿਵੇਂ ਕਰਨਾ।
ਜੀ ਜੀ।
ਅਤੇ ਕਦੇ ਵੀ ਆਪਣਾ jhona ਡਿੱਗਿਆ ਨਹੀਂ। ਹਾਈਬ੍ਰਿਡ ਵੀ ਮੈਂ ਲਾਇਆ ਇੱਕ ਸਾਲ, ਮੇਰਾ ਦੋਸਤ ਮੈਨੂੰ ਉਹਦਾ ਵੀ ਐਤਕੀ ਉਹਦਾ ਵੀ ਸਤਾਈ ਪੀ ਇਕੱਤੀ ਸੀ, ਕਹਿੰਦਾ ਇਹ ਡਿੱਗੂਗਾ ਭਾਵੇਂ ਤੂੰ ਫੜ ਕੇ ਬਹਿ ਜੀ, ਪਰ ਮੈਂ ਉਹ ਵੀ ਨਹੀਂ ਡਿੱਗਣ ਦਿੱਤਾ ਸੀ, ਉਹ ਵੀ ਆਪਾਂ ਖੜ੍ਹਾ jhona ਵੱਢਿਆ। ਸਾਡੇ ਆਂਢੀ ਗੁਆਂਢੀ ਨੇ ਲਾਇਆ ਸੀਗਾ, ਉਹ ਵੀ ਨਾ ਇੱਥੇ ਵਾਹਨ 'ਚ ਲੱਗਿਆ ਸੀ ਸੜਕ 'ਤੇ ਸੀ, ਉਹਨਾਂ ਦਾ jhona ਡਿੱਗ ਪਿਆ ਸਾਰਾ, ਛੇ ਸੁਹਾਗਾ ਵਜਾ ਦਾ, ਆਪਣਾ jhona ਸਾਰਾ ਖੜ੍ਹਾ ਸੀ।
ਠੀਕ ਹੈ। ਸੋ ਝੋਨੇ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਤੁਸੀਂ ਕਿਹਾ ਵੀ ਆਪਾਂ ਯੂਰੀਆ ਕੰਟਰੋਲ 'ਚ ਰੱਖੀ। ਕੰਟਰੋਲ ਤੋਂ ਕੀ ਭਾਵ ਆ, ਲੋਕਾਂ ਦੇ ਮੁਕਾਬਲੇ ਕਿੰਨਾ ਵੱਧ ਘੱਟ ਪਾਉਂਦੇ ਰਹੇ ਆ?
ਮੰਨ ਕੇ ਚਲੋ ਯੂਰੀਆ ਮੈਂ ਵੀ ਤਿੰਨ ਗੱਟੇ ਹੀ ਪਾਉਂਦੇ ਰਹੇ ਅਸੀਂ, ਕਈ ਕਰੀ ਦੋ ਵੀ ਪਾਏ ਸੀਗੇ, ਉਦੋਂ ਵਿੱਚ ਕਣਕ ਦਾ ਝਾੜ ਚੰਗਾ ਨਿਕਲੇ, ਕਣਕ 'ਚ ਪਾਈ ਸੀਗੀ। ਅਤੇ ਮੰਨ ਕੇ ਚਲੋ ਵੀ ਵੈਸੇ ਤਿੰਨ ਗੱਟਿਆਂ ਦੀ ਆਪਣੀ ਡੋਜ਼ ਸੀ, ਮੈਂ ਤਿੰਨ ਹੀ ਪਾਉਣੇ ਹੈਗੇ। ਐਤਕੀ ਜ਼ਰੂਰ ਆਪਣਾ jhona ਖਰਾਬ ਹੋ ਗਿਆ ਸੀਗਾ, ਪਹਿਲਾਂ ਬੀਜਿਆ ਸੀ, ਉਹ ਖਰਾਬ ਹੋਇਆ, ਬਾਕੀ ਪੱਕੀ ਪਨੀਰੀ ਲੱਗ ਗਈ ਤੇ ਉਹ ਮੰਨ ਲਾ jhona ਨਿਸਰਨ ਲੱਗ ਗਿਆ, ਉਹ 'ਚ ਥੋੜ੍ਹੀ ਡੋਜ਼ ਵਧਾਉਣੀ ਪੈ ਗਈ ਐ ਤੇ ਜ਼ਰੂਰ ਪੰਜ ਗੱਟੇ ਪੈ ਗਏ, ਅਤੇ ਨਹੀਂ ਆਪਾਂ ਵੀ ਕਦੇ ਤਿੰਨਾਂ ਤੋਂ ਨਹੀਂ ਵਧਾਇਆ ਸੀਗਾ, ਇਹ 'ਤੇ ਮਜਬੂਰੀ 'ਚ ਪਾਉਣੀ ਪੈ ਗਈ।
ਜੀ।
ਅਤੇ ਪਰ ਉਹ ਫਿਰ ਵੀ ਮੈਨੂੰ ਕਿ ਚੱਲ ਹਜੇ ਤੱਕ ਆਪਾਂ ਕੋਈ ਸਪਰੇਅ ਦੀ ਲੋੜ ਨਹੀਂ ਪਈ ਮੈਨੂੰ।
ਸਪਰੇਅ ਦੀ ਲੋੜ ਨਹੀਂ ਪਈ
ਹਾਂ, ਵੀ ਕਿਉਂ ਮੈਂ ਟਾਈਮ 'ਤੇ ਖਤਮ ਕੀਤੀ ਹੈ ਯੂਰੀਆ ਫਿਰ ਵੀ।
ਜੀ। ਸੋ ਤੁਹਾਡਾ ਜਿਹੜਾ ਰੁਝਾਨ ਹੈ ਉਹ ਕੁਦਰਤੀ ਖੇਤੀ ਵੱਲ ਵੀ ਆ ਹਨਾ, ਤੇ ਤੁਸੀਂ ਲਗਭਗ ਇੱਕ ਏਕੜ ਹਨਾ ਕੁਦਰਤੀ ਖੇਤੀ ਕਰਦੇ ਹੋ, ਤੇ ਆਹ ਤੁਹਾਡਾ ਕੁਦਰਤੀ ਖੇਤੀ ਵਾਲਾ ਕਿੱਲਾ?
ਹਾਂਜੀ ਹਾਂਜੀ ਹਾਂਜੀ। ਹਾਂ, ਇਹ 'ਚ ਮੂੰਗੀ ਸੀਗੀ ਪਹਿਲਾਂ ਹੀ, ਆਪਾਂ ਫਲੀਆਂ ਤੋੜ ਲਈਆਂ ਸੀਗੀਆਂ ਅਤੇ ਉਸ ਤੋਂ ਬਾਅਦ ਦੁਬਾਰਾ ਵਾਹ ਕੇ ਫਿਰ ਮੂੰਗੀ ਫਿਰ ਬੀਜਤੀ ਹੈ।
ਜੀ ਜੀ।
ਹੁਣ ਇਹਦੇ ਵਿੱਚ ਆਪਾਂ ਜੀ ਕਣਕ ਬੀਜਣੀ ਹੈ।
ਕਣਕ ਬੀਜਣੀ ਆ, ਠੀਕ ਹੈ।
ਹਾਂ, ਕਣਕ ਵਾਸਤੇ ਵਾਹਨ ਤਿਆਰ ਕਰ ਰਹੇ ਸੀ।
ਮਤਲਬ ਆਹ ਇੱਕ ਕਿੱਲਾ ਤੁਹਾਡਾ ਝੋਨੇ ਤੋਂ ਬਾਹਰ ਹੈ ਇੱਕ ਵਾਰੀ, ਠੀਕ ਹੈ।
ਬਾਹਰ ਆ ਜੀ।
ਸੋ ਆਮ ਕਿਸਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਪਦਾਨ ਕਲੋਰੋਪੈਰੀਫਾਸ ਅੰਨ੍ਹੇਵਾਹ ਖੇਤਾਂ 'ਚ ਪਾਈ ਜਾਂਦੇ ਆ, ਜ਼ਮੀਨ ਦਾ ਸੱਤਿਆਨਾਸ਼ ਕਰੀ ਜਾਂਦੇ ਆ?
ਸੁਨੇਹਾ ਤਾਂ ਜੀ ਇਹੀ ਹੈ, ਮੰਨ ਕੇ ਚਲੋ ਸਭ ਤੋਂ ਪਹਿਲਾਂ ਮੇਰੀ ਤਾਂ ਸੋਚ ਇਹ ਹੈ ਪਦਾਨ ਨੂੰ ਕਿ ਮੈਂ ਰਿਜ਼ਲਟ ਤਾਂ ਮੈਨੂੰ ਪਤਾ ਨਹੀਂ ਕੀ ਉਹ ਦਿੰਦੀ ਹੈ, ਪਰ ਮੈਨੂੰ ਤਾਂ ਇਹ ਦਿਸ ਰਿਹਾ ਵੀ ਯਾਰ ਉਹ ਮਾੜੀ ਆ, ਆਪਾਂ ਆਪਣੀ ਧਰਤੀ ਨੂੰ ਖਰਾਬ ਕਰ ਰਹੇ ਹਾਂ ਅਤੇ ਉਸ ਤੋਂ ਬਾਅਦ ਆਪਣੀ ਵਾਤਾਵਰਨ ਖਰਾਬ ਕਰ ਰਹੇ ਹਾਂ। ਵੀ ਆਪਾਂ ਆਪਦੇ ਬੱਚਿਆਂ ਨੂੰ ਕੀ ਰੁਪਈਏ ਦੇ ਕੇ ਜਾਵਾਂਗੇ ਵੀ ਆ ਵੀ ਪੈਸੇ ਖਾ ਲਿਓ ਤੁਸੀਂ, ਜੇ ਆਪਾਂ ਬਿਮਾਰੀਆਂ ਹੀ ਇੰਨੀਆਂ ਪੈਦਾ ਕਰਕੇ ਧਰਤੀ ਮਤਲਬ ਬਿਮਾਰੀਆਂ ਪੈਦਾ ਕਰਨਗੇ ਇੱਥੇ ਫਸਲ ਦੀ ਥਾਂ 'ਤੇ ਵੀ ਇੱਥੋਂ ਬਿਮਾਰੀਆਂ ਲੱਗਣ ਲੱਗ ਗਈਆਂ।
ਹੂੰ
ਇਸ ਕਰਕੇ ਆਪਾਂ ਇਹ ਚੀਜ਼ ਤੋਂ ਮੈਂ ਤਾਂ ਬੰਦ ਕੀਤੀ ਹੈ। ਬਾਕੀ ਮੈਂ ਤਾਂ ਹੋਰ ਹੀ ਬਹੁਤ ਕਹਿਣਾ ਹੁੰਦਾ ਵੀ ਯਾਰ ਨਾ ਪਾਓ ਤੁਸੀਂ, ਇੱਕ ਵਾਰੀ ਮੇਰੇ ਕਹਿਣ 'ਤੇ ਨਾ ਐਕਸਪੈਰੀਮੈਂਟ ਕਰਕੇ ਆਂਢੀ ਗੁਆਂਢੀ ਮੈਂ ਬਹੁਤ ਕਹਿਣਾ ਵੀ ਕਿੱਲਾ ਥਾਂ ਛੱਡ ਕੇ ਦੇਖ ਲਓ ਤੁਸੀਂ, ਵੀ ਇਹ ਕਿੱਲੇ ਤੁਸੀਂ ਰੇਹ ਸਪਰੇਅ ਕਰ ਲਓ, ਇੱਕ 'ਚ ਤੁਸੀਂ ਨਾ ਕਰਿਓ, ਝਾੜ ਅੱਡੋ ਅੱਡ ਤੋਲ ਕੇ ਲਿਓ, ਤੁਹਾਨੂੰ ਬਚਤ ਕਿੰਨੀ, ਆਪਣਾ ਮਕਸਦ ਤਾਂ ਬਚਤ ਤੱਕ ਹੈ।
ਹੂੰ
ਆਪਾਂ ਕਿਹੜਾ ਕਿਸੇ ਤੋਂ ਨਾਮ ਲੈਣਾ, ਕਿਸੇ ਨੂੰ ਦੱਸਤਾ ਵੀ ਮੇਰਾ ਅੱਸੀ ਮਣ ਹੋ ਗਿਆ, ਮੇਰਾ ਨੱਬੇ ਮਣ ਹੋ ਗਿਆ, ਅਤੇ ਬਚਤ ਤਾਂ ਆਪਾਂ ਨੂੰ ਉਹੀ ਹੋਣੀ ਹੈ।
ਹੂੰ
ਬਚਤ ਹਰ ਇੱਕ ਨੂੰ ਉਹੀ ਕਿੱਲਾ ਸੱਠ ਹਜ਼ਾਰ ਛੱਡਦਾ, ਕੋਈ ਘੱਟ ਵੀ ਰਿਹਾ ਸੱਠ ਤੋਂ, ਮਾੜਾ ਮੋਟਾ ਵੱਧ ਵੀ ਜਾਂਦਾ ਸੱਠ ਤੋਂ, ਪਰ ਉਹ ਚੀਜ਼ ਤਾਂ ਪਈ ਨਹੀਂ, ਬਸ ਇਕੱਲਾ ਵਾਹ ਵਾਹ ਖੱਟਣ 'ਚ ਪਾਈ ਜਾਂਦਾ ਲੋਕ ਵੀ ਮੇਰਾ ਨੱਬੇ ਮਣ ਹੋ ਗਿਆ।
ਹੂੰ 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 ਹੂੰ। ਤੇ ਤੁਹਾਨੂੰ ਛੇ ਸਾਲ ਹੋ ਗਏ ਪਦਾਨ ਬੰਦ ਆ, ਕਲੋਰੋਪੈਰੀਫਾਸ ਤੁਸੀਂ ਨਹੀਂ ਵਰਤ ਰਹੇ, ਤੇ ਮੈਂ ਸੁਣਿਆ ਵੀ ਤੁਹਾਡੇ ਗੁਆਂਢੀ ਤੁਹਾਨੂੰ ਕਹਿੰਦੇ ਰਹਿੰਦੇ ਆ ਵੀ ਸਾਈਡਾਂ ਤੇ ਤਾਂ ਪਾਲਾ।
ਹਾਂ, ਆਹ ਥੋੜ੍ਹੇ ਦਿਨ ਹੀ ਹੋਏ ਆਪਣਾ ਗੁਆਂਢੀ ਨਾ ਸੀਰੀ ਸੀ, ਮੈਨੂੰ ਨਾ ਯਾਰ ਘੇਰੇ ਨਾ ਪਾ ਦਿਓ ਕਿ ਇੱਕ ਢੋਲੀ।
ਹੂੰ
ਮੈਂ ਕਿਹਾ ਵੀ ਨਹੀਂ ਆਪਾਂ ਨਹੀਂ ਪਾਉਣੀ, ਵੀ ਕੋਈ ਚੱਕਰ ਨੀ, ਕਿੰਨੇ ਕੁ ਖਾ ਜਾਊਗਾ।
ਹੂੰ
ਅਤੇ ਵੈਸੇ ਉਹ ਵੱਟਾਂ ਨਾਲ ਮਿੱਟੀ ਢਲ ਜਾਂਦੀ, ਉਹ ਸੁੰਡ ਜਾ ਉਹ ਕੁਤਰੀ ਜਾਂਦਾ, ਭਾਵੇਂ ਕਿੰਨੀ ਮਰਜ਼ੀ ਦਵਾਈ ਪਾ ਲਓ ਕੁਤਰੀ ਦੇਣਾ।
ਹੂੰ
ਅਤੇ ਬਾਕੀ ਤੁਹਾਡੀ ਵੀ ਸੁਣਿਆ ਸੀ ਵੀ ਮੰਨ ਕੇ ਜਾ ਵੀ ਮਸ਼ੀਨ ਆ ਕੁਆਂਟਲ jhona ਸਿੱਟ ਦਿੰਦੀ ਹੈ, ਅਤੇ ਉਹਦਾ ਹੱਲ ਕਰੋ, ਆਪਾਂ ਥੱਲੇ ਗੱਟੇ ਬੰਨ੍ਹ ਲਓ ਬੋਰੀਆਂ, ਉਸ 'ਤੇ ਆਪਣਾ ਕੋਈ ਜ਼ੋਰ ਨਹੀਂ ਚੱਲਦਾ ਹੈਂ।
ਹੂੰ
ਫਿਰ ਮੰਨ ਲਾ ਵੈਸੇ ਵੀ ਉਹ ਮਸ਼ੀਨ ਬੁੜੀਆਂ ਮਗਰ ਚੁਗੀ ਜਾਂਦੀਆਂ, ਫਿਰ ਆਪਾਂ ਉਦੋਂ ਚੁਗ ਲਿਆ ਕਰੀਏ, ਉਨੀ ਤਾਂ ਖਾਂਦੀਆਂ ਨਹੀਂ ਸੁੰਡੀਆਂ ਮਗਰ ਰਹਿੰਦੀਆਂ, ਬੁੜੀਆਂ ਕਿੰਨੀ ਕਿੰਨੀ ਚੁਗ ਲੈਂਦੀਆਂ, ਗੱਟੇ ਭਰ ਲੈਂਦੀਆਂ।
ਹੂੰ ਹੂੰ ਬਿਲਕੁਲ।
ਵੀ ਸਭ ਦਾ ਹੱਕ ਹੈ ਜੀ, ਕੋਈ ਚੱਕਰ ਨਹੀਂ, ਜੇ ਆਪਾਂ ਨੂੰ ਮਿਲ ਗਿਆ ਪਰਮਾਤਮਾ ਤੰਦਰੁਸਤੀਆਂ ਬਖਸ਼ੇ ਵੀ ਦਾ।
ਸੋ ਬਾਈ ਇਸੇ ਸੁਨੇਹੇ ਨਾਲ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਕੱਲਾ ਕਹਿਣ ਸੁਣਨ ਚ ਨਹੀਂ ਹੋਣਾ ਚਾਹੀਦਾ, ਅਮਲਾਂ 'ਚ ਵੀ ਹੋਣਾ ਚਾਹੀਦਾ।
ਭਲਾ।
ਤੇ ਬਾਈ ਦੀ ਸੋਚ ਬਹੁਤ ਵਧੀਆ ਕਿ ਵੀ ਸਾਰਿਆਂ ਦਾ ਹੱਕ ਹੈ ਤੇ ਆਪਣੇ ਹੱਕ ਤੋਂ ਜ਼ਿਆਦਾ ਕੋਈ ਇੱਥੋਂ ਲੈ ਕੇ ਨਹੀਂ ਜਾਂਦਾ, ਨਾ ਕੀੜਾ, ਨਾ ਕੋਈ ਪਸ਼ੂ ਪੰਛੀ ਤੇ ਨਾ ਹੀ ਕੋਈ ਜਾਨਵਰ।
ਬਿਲਕੁਲ ਸਹੀ, ਸਹੀ ਸਹੀ ਹੈ।
ਸੋ ਸਾਰਿਆਂ ਦਾ ਹੱਕ ਹੈ, ਸਰਬੱਤ ਦੇ ਭਲੇ ਦੀ ਖੇਤੀ ਵਾਲੇ ਪਾਸੇ ਸਾਨੂੰ ਜਿਹੜਾ ਹੈਗਾ ਮੋੜਾ ਕੱਟਣਾ ਚਾਹੀਦਾ। ਬਾਈ ਜੀ ਨਾਲ ਗੱਲਬਾਤ ਸੁਣ ਕੇ ਤੁਹਾਨੂੰ ਕਿਵੇਂ ਲੱਗਿਆ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।
ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਹਾਂਜੀ।